ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋ। ਤੇ ਅੱਜ ਆ ਬਹੁਤ ਟਾਈਮ ਬਾਅਦ ਵਲੌਗ ਬਣਾਉਣਾ ਚਾਲੂ ਕੀਤਾ ਤੇ ਅੱਜ ਆਪਾਂ ਚੱਲੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਯਾਤਰਾ ਤੇ। ਤੇ ਵਲੌਗ ਨੂੰ ਸਾਰਾ ਵੇਖਿਓ, ਵਲੌਗ ਬਹੁਤ ਵਧੀਆ ਲੱਗੇਗਾ। ਤੇ ਬਾਕੀ ਤੁਹਾਨੂੰ ਆਪਾਂ ਚਲੋ ਸਟੇਸ਼ਨ ਜਾ ਕੇ ਮਿਲਦੇ ਹਾਂ ਤੇ ਵਲੌਗ ਨੂੰ ਸਾਰਾ ਵੇਖਿਓ। ਸੋ ਲਓ ਜੀ, ਆਪਾਂ ਪਹੁੰਚ ਗਏ ਸਟੇਸ਼ਨ ਤੇ, ਬੰਦੇ ਲੇਟ ਹੋ ਗਏ ਹਾਂ ਤੇ ਸਟੇਸ਼ਨ ਲੱਗ ਟ੍ਰੇਨ ਲੱਗੀ ਹੋਈ ਹੈ।
ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਝੋਨੇ ਪਹਿਲੇ ਵੀ ਇਹਦੇ ਕੋਲ।
ਆਹੋ, ਪਹਿਲਾਂ ਬੰਦਾ ਸਾਹਿਬ।
ਕਿਉਂ ਅਗਲੇ ਦਾ ਫੋਨ ਫੜਨੇ ਹੋ?
ਉਹ ਮੈਂ ਮੈਸੇਜ ਇੱਕੋ ਪੜਿਆ ਤੇ ਹੁਣ ਮੈਂ
ਨਾ ਨਾ ਪੜੀ ਪਈ ਤਾਂ ਪਰਸਨਲ ਮੈਸੇਜ।
ਲਾਈਫ ਅਗਲੇ ਦੀ ਯਾਰ।
ਨਹੀਂ, ਇਹ ਗਲਤ ਗੱਲ ਤੇਰੇ ਵਾਸਤੇ, ਇੱਧਰ ਆ ਤੂੰ।
ਇਹਨੇ ਲਿਖਿਆ ਇਹਨੇ ਲਿਖਿਆ ਸੋ ਜਾਓ ਜਾਨ।
ਹਾਂ, ਤੇ ਫਿਰ ਕੀ ਕੀ ਕਹਿ ਸਕਦਾ ਅਗਲੇ ਹੱਕ ਆ? ਨਹੀਂ ਕਹਿ ਸਕਦੀ ਕਿਸੇ ਨੂੰ।
ਤੇ ਅਗਲੇ ਨੂੰ ਨੀਂਦ ਆਉਂਦੀ, ਸੋ ਜਾਊਗਾ, ਫਿਰ ਕੀ ਆ।
ਕਿੱਧਰ ਆਈ ਜਿੰਨਾ ਮੁੱਕੀਆਂ ਗਾਏਗਾ ਇੱਧਰ ਨਾ।
ਇੰਨੀ ਠੰਡ ਨਹੀਂ ਜਿੰਨੀ ਤੂੰ ਫੀਲਿੰਗ ਲੈ ਗਿਆ।
ਫੀਲਿੰਗ ਵਾਲੀ ਨਹੀਂ ਗੱਲ।
ਤੇ ਲਓ ਜੀ, ਲੁਧਿਆਣੇ ਪਹੁੰਚ ਗਏ ਆਪਾਂ ਤੇ ਇੱਥੇ ਗੱਡੀ ਦਸ ਪੰਦਰਾਂ ਮਿੰਟ ਰੁਕੀ ਤੇ ਬਾਕੀ ਬੰਦੇ ਸਾਡੇ ਬਿਜੀ ਆ।
ਸੁਰਮਾ ਕਿਉਂ ਪਾਇਆ?
ਤੇ ਤੂੰ ਸੁਰਮਾ ਕਿਉਂ ਪਾ ਗਿਆ ਵਾ?
ਉਹ ਟੂਣਾ ਕਰਕੇ ਛੱਡਿਆ ਘਰਦਿਆਂ ਨੇ ਸਾਲ।
ਆਇਆ ਤੂੰ ਮਾੜਾ ਕਲੈਣਾ ਆਇਆ।
ਸ਼ਨੀਵਾਰ ਤਾਂ ਨਹੀਂ ਕਿਤੇ ਅੱਜ, ਸ਼ਨੀਚਰ ਤਾਂ ਨਹੀਂ ਭਾਰੂ?
ਉਹ ਸ਼ਨੀਵਾਰ ਹੀ ਸਾਲਿਆ।
ਸ਼ਨੀਵਾਰ ਹੀ ਆ ਤਾਂ ਕਰਕੇ।
ਇਹ ਸ਼ਨੀਵਾਰ ਦਾ ਪਰੋਣਾ ਹੀ ਹੈ।
ਸ਼ਨੀਵਾਰ ਭਾਰੂ ਹੁੰਦਾ ਇੱਥੇ।
ਸ਼ਨੀ ਲੱਗਣ ਮੋਹ ਤੇ ਆਏ।
ਉਹ ਸਾਈਡ ਤੇ, ਉਹ ਸਾਈਡ ਤੇ।
ਕਿਹੜਾ
ਨਹੀਂ ਹੋ, ਮੈਂ ਪਹਿਲੀ ਵਾਰ ਆਇਆ ਸੀ।
ਕਿਹੜਾ ਭਾਈ ਨੂੰ ਪੁੱਛਦਾ ਵੀਰ?
ਆਗਰਾ ਜਾਣਾ ਹੈ।
ਆਗਰਾ, ਆਗਰਾ ਇਹਦੇ ਹੀ ਜਾਏਗੀ ਗਾੜੀ, ਗਾੜੀ ਜੇ ਜਾਏਗੀ।
ਉਹ ਪਿੱਛੇ ਚਲੇ ਜਾਓ। ਤੇ ਲਓ ਜੀ, ਲੰਗਰ ਆਪਣਾ ਆ ਗਿਆ ਜੀ, ਲੰਗਰ ਛਕਣ ਲੱਗੇ ਹੁਣ। ਕੜੀ ਚੌਲ ਆਏ ਆ। ਹਾਂ, ਕੜੀ ਚੌਲ ਆਏ ਆ। ਜੈਂਟੀ ਧੰਨ ਹੋ ਗਿਆ।
ਨਿਹਾਲ ਨਿਹਾਲ।
ਨਿਹਾਲ ਹੀ ਨਿਹਾਲ ਆ, ਨਜ਼ਾਰੇ ਆ।
ਮੈਂ ਨਾ ਲੰਗਰ ਪੂਰਾ ਮਿਲ ਰਿਹਾ ਬਾਬਿਆਂ ਨੂੰ, ਆਨੰਦ ਹੀ ਲੱਗੇ ਆ।
ਕਿਹੜਾ ਸਟੇਸ਼ਨ ਆਇਆ ਭਲਾ?
ਇਹ ਦਿੱਲੀ ਆ ਗਏ ਮੇਰੇ।
ਆ ਲੰਗਰ ਆ ਗਿਆ ਜੀ। ਉਹ ਝੂਠੀ ਨਾ ਕਰ।
ਪੜਾ ਚੱਲ ਪਿੱਛੇ ਜਾਣ।
ਉਹ ਗਾਲਾ ਗਾਲਾ
ਪੜ ਲਾ।
ਆਹੋ।
ਇਹਨੂੰ ਨਾ ਜਾਣਾ ਕੋਈ ਵੀ।
ਦੋਵੇਂ ਆਣਾ ਹੀ ਹੈ।
ਤੁਸੀਂ ਦੋਵੇਂ ਵਿੱਚੋਂ।
ਗੁਰਪਾਲ ਵੀ ਤੂੰ ਤੇ ਟਿਕਟਾਂ ਵੀ ਨਹੀਂ ਕਨਫਰਮ ਕਰਾਈਆਂ ਆਉਂਦੀਆਂ, ਉਹਨਾਂ ਨੂੰ ਲਿਆਉਣਾ ਕਿੱਦਾਂ ਹੀ, ਇਹ ਦੱਸ ਮੈਨੂੰ ਪਹਿਲਾਂ। ਜੈਂਟੀ ਉਹਨਾਂ ਨੂੰ।
ਤੂੰ ਮਜ਼ਾਕ ਚ ਪਾਉਂਦਾ ਗੱਲ।
ਗੱਲ ਲਾਈਟਲੀ ਨਾ ਲੈ। ਉਹਦੇ ਮਾਮੇ ਦੇ ਮੁੰਡੇ ਦਾ, ਉਹਦੀ ਮਾਸੀ ਦੇ ਮੁੰਡੇ ਦਾ ਵਿਆਹ ਨੌਂ ਤਰੀਕ ਦਾ ਤੇ ਤੂੰ ਕਹਿਣ ਡਿਆ।
ਸੱਚੀ ਮੈਂ ਪਹਿਲੇ ਕਿਹਾ ਵਾ। ਕਿੰਨੇ ਭਾਜੀ?
ਮਲਿਕ ਕਿਹੜਾ? ਮਲਿਕ ਕਿਹੜਾ? ਛੇ ਜਿਹੜੀਆਂ ਹੁੰਦੀਆਂ ਮਲਾ ਫੋਨ ਰੇਲਵੇ
ਟਿਕਟ ਕਰਾ ਯਾਰ, ਸੱਤ ਦੀ ਵਾਪਸੀ
ਕਰਾ।
ਟਿਕਟੇ ਪੁੱਛੋ, ਮੈਂ ਮੇਰੀ ਬਾਤ ਸੁਣੀ।
ਇੱਧਰ ਆ, ਲੱਗ ਗਿਆ ਜਰਾ।
ਲਾਗੇ ਦਾ ਦਿਨ।
ਸੱਤ ਤਰੀਕ ਨੂੰ ਵਾਪਸ ਕਰਾਉਣੀ ਆ?
ਸੱਤ ਦੀ ਵਾਪਸੀ ਕਰਾ ਯਾਰ।
ਸਾਥ ਹੀ ਵਾਪਸੀ ਟਿਕਟ ਹੋ ਜਾਏਗੀ ਉਧਰ ਸੇ ਦੇ
ਹਾਂ, ਅੰਮ੍ਰਿਤਸਰ ਅੰਮ੍ਰਿਤਸਰ
ਹੋ ਜੂਗੀ।
ਸੀਟ ਮਿਲ ਜੇ ਤਤਕਾਲ ਚ ਕਰਾ ਦੇ।
ਨਹੀਂ ਨਹੀਂ, ਤਤਕਾਲ ਲੈ ਲਓ ਕਿ ਤੁਸੀਂ ਚੁੱਕ ਲੋਗੇ ਤਤਕਾਲ?
ਮਿਲ ਜਾਣਗੀਆਂ।
तत्काल कुछ नहीं हो सकता।
ਤੇ ਉਹਨੂੰ ਨਹੀਂ ਜਾ ਉਹਨੂੰ ਵੀ ਤਤਕਾਲ ਐਕਸਪਰਟ
ਹੁਣੇ ਲੈਣ ਡਿਆ ਜਦ ਟਿਕਟ ਲਈਆਂ।
निकल जाती है, लेकिन तत्काल वो फिर लैपटॉप पीसी से निकली।
ਆ ਜਿਹੜੀ ਕਿਚਨ ਜੀ ਆ ਗਏ ਆ।
ਕੀ ਕਹਿੰਦੇ?
ਬਣਾਉਣੇ ਨੇ, ਬਣਾਉਣੇ ਨੇ, ਇੱਥੇ ਰਹਿ ਤੂੰ।
ਹਾਂ।
ਆ ਬੰਦਾ ਇੱਥੇ ਹੀ ਹੋ, ਆ ਆ ਬੰਦਾ ਇੱਥੇ ਹੀ ਹੋ। ਲਾਈਕ ਕਰੋ, ਸਬਸਕ੍ਰਾਈਬ ਕਰੋ।
ਛੇ ਕੌਣ ਕਹਿਣ ਡਿਆ ਵਾ?
ਸੱਤ।
ਤੂੰ ਇੱਥੇ ਰਹਿ, ਇੱਥੇ ਪਏ ਤੂੰ ਧਿਆਨ ਰੱਖੀ ਬਣਾਉ।
ਲਓ ਜੀ, ਚਾਹ ਆਪਣੀ ਆ ਗਈ ਜੀ। ਚਾਹ ਵੀ ਚਾਹ ਵੀ ਔਖੀ ਆਈ ਆਪਣੀ ਵੈਸੇ ਤੇ। ਲੜ ਲੁੜ ਕੇ ਚਾਹ ਬਣਾ ਕੇ ਲਿਆਏ ਆ। ਕਿੱਥੇ ਗਿਆ ਬਾਕੀ ਬੰਦੇ ਓਏ?
ਮਧੁਰਾ।
ਜੰਡੀ ਕਿੱਥੇ ਰਹਿ ਗਏ ਹੋ?
ਇਹ ਘਬਰਾ ਨਹੀਂ ਹੁੰਦੀ, ਉਹ ਜੁਗਾੜ ਪਾਣੀ ਤੇ ਹੋਰ ਥੋੜਾ।
ਉਹ ਕੰਮ ਹੈ ਵੀ ਹੋ ਗਿਆ, ਗੱਡੀ ਲਾਉਣ ਵਾਲੀ ਹੋ ਗਈ ਯਾਰ।
ਹੋ ਗਈ, ਮੈਂ ਕਹਿੰਦਾ ਹੋ ਗਈ।
ਇਹ ਲੜ ਪਿਆ ਬਾਜੀ ਦੇ। ਓਏ ਆ ਗਈ ਆ।
ਪਾਣੀ ਡੋਲੇਗਾ ਥੱਲੇ, ਠੀਕ ਹੈ? ਉਹਨੇ ਉਸੋਂ ਮਾਰੀ ਆਵਾਜ਼, ਓਏ ਓਏ, ਕਹਿਤਾ ਠੀਕ ਹੈ, ਹੋ ਗਿਆ ਤਾਂ ਬੜਾ ਸਾਲਾ ਆ ਗਿਆ ਇੱਥੇ, ਥੁੱਕ ਗਿਆ ਪਾਣ ਦਾ। ਮੈਨੂੰ ਪਾਣੀ ਡੋਲੋ ਤੋਂ ਰੋਕਣ ਡਿਆ ਮੇਰੇ।
ਯਾਰ, ਗਲਤੀ ਤੇ ਫਿਰ ਉਹਦੀ ਵੀ ਹੈ ਨਾ।
ਪਾਣੀ ਮਾੜਾ ਵਾ ਕਿ ਤੋ ਪਾਣੀ ਮਾੜਾ?
ਯਾਰ, ਇੱਕ ਵਾਰੀ ਜੋ ਕਹਿਣਾ ਕਹਿਤਾ ਨਾ।
ਗਾੜੀਆਂ ਦਾ ਮੈਂ ਅਭੀ ਤੱਕ ਬਤਾਤਾ ਹੂੰ ਆਪਕੋ। ਮੈਂ ਮੇਰਾ ਇੱਧਰ ਆ ਜਾ ਜਰਾ।
ਜੇ ਤੂੰ ਉਹਦੇ ਲਾਉਣਾ ਨਾ ਤੇ ਜਾ ਉਧਰ, ਉੱਧਰ ਜਾ।
ਛੋੜ ਦੇ ਥੱਲੇ, ਛੋੜ ਦੇ ਇਹਨੂੰ।
ਓਏ, ਬੰਦ ਕਰ ਬਲੌਗ।
ਆ ਚੰਗਾ ਭਾ ਹੈਗਾ ਵਿੱਚ ਆ ਭਾ ਵੀ ਤੂੰ ਦਿਆ ਪਿਆ।
ਰੁਕੀ ਜਾਵੇ, ਰੁਕ ਜਾ, ਰੁਕ ਜਾ। ਤੇ ਆਪ ਐਡੇ ਐਡੇ ਲੰਬਾ ਖਿੱਚਣ ਦੇ, ਮੈਂ ਕਿਹਾ ਠੀਕ ਆ ਪਾ।
ਆਹੋ, ਉਹ ਮੈਂ ਵੇਖ ਇੰਨਾ ਲੰਮਾ।
ਰਾਤੀ ਠੰਡ ਕਿਹਨੂੰ ਲੱਗਦੀ?
ਠੰਡ ਕੀ ਕਿਹਨੂੰ ਲੱਗਦੀ?
ਬਸ ਉਹ ਵਡਿਆਈ।
ਆਈ ਆਈ ਆਈ।
ਵਡਿਆਈਆਂ।
ਕੰਬਲ ਵਾਲਾ ਆ, ਮੈਨੂੰ ਮੈਨੂੰ ਟੀ-ਸ਼ਰਟ ਦੇ ਦਿਓ।
ਉਹ ਤੇ ਇੰਨੇ ਮਾਮਾ ਉਹਦੇ ਸ਼ਾਮ ਉਹਦੇ ਸ਼ਾਮੀ ਪਾਲੀ ਸੀ ਨੇ ਤੇ।
ਉਹ ਵੀ ਬੈਠਾ ਹੀ, ਉਹਦੀ ਵੀ ਬਣਾ ਲਾ।
ਬੁਖਾਰ ਹੋ ਗਿਆ।
ਅਗਲੇ ਨੂੰ ਠੰਡ ਲੱਗ ਗਈ ਤੇ ਹੁਣ
ਵਾ- ਇਹ ਚ ਵਾਈਟ ਐਂਗਲ ਵੀ ਹੈਗਾ, ਸਾਰੇ ਹੁੰਦੇ ਆ।
ਠੰਡ ਲੱਗਣੀ ਨਹੀਂ ਉਹਨੂੰ। ਨਹੀਂ, ਅਗਲਾ ਪ੍ਰਬੰਧ ਕਰਕੇ ਆਇਆ, ਮੌਸਮ ਚੇਂਜ ਹੀ, ਮੀਂਹ ਪੈਣ ਡਿਆ ਸੀ ਇੱਧਰ।
Sorry sorry.
ਆਹ ਤੂੰ ਚਾਦਰ ਬਣਿਆ ਕੱਲਾ, ਤੂੰ ਹੀ ਸਿਆਣਾ ਜੰਮਿਆ।
ਇਹ ਪ੍ਰਧਾਨ ਆ।
ਐਵੇਂ ਆ ਤੇ।
ਉਹਨਾਂ ਕੰਬਲ ਤੱਕ ਦਿੱਤੇ ਬਗੈਦਾ।
ਕੰਬਲ ਦਿੱਤੇ ਤੇ ਹੁਣ ਕੰਬਲ ਦੀ ਥੋੜੀ ਬੁੱਕਲ ਮਾਰੂਗਾ। ਤੂੰ ਲੱਲਾ ਕੰਬਲ ਦੇ, ਟੀ ਸ਼ਰਟ ਲਾ ਕੇ ਉਹਨੂੰ।
ਇਹ ਚੇਤਨ ਜਿੰਦਾਬਾਦ ਹੀ। ਚੇਤਨ ਫੋਨ ਆਉਣ ਡਿਆ ਜਗਰੂਪ ਦਾ।
ਇੱਥੇ ਆ ਚਾਹੀਦਾ ਤਾਂ।
ਲੜਾਈ ਨੂੰ ਤੁਸੀਂ ਕੋਈ ਲੜਨਾ ਹੈ ਜਾਂ ਯਾਤਰਾ ਚੱਲੇ ਜੇ?
ਅੱਜ ਹੁਣ ਜੇ ਉਹਨੇ ਮਾੜੀ ਜੀ ਤੈਨੂੰ ਗੱਲ ਕਹਿਤੀ ਤੇ ਇਹ ਕੌਣ ਹੁੰਦਾ ਮੇਰੀ ਬਾਹ ਖਿੱਚਣ ਵਾਲਾ ਤੇ ਇਹ ਕੌਣ ਆ ਮੈਨੂੰ ਕਹਿਣ ਵਾਲਾ?
ਯਾਰ, ਉਹ ਵਿਚਾਰਾ ਨਾਰਾਜ਼ ਹੋ ਗਿਆ, ਉਹ ਨਾਰਾਜ਼ ਹੋ ਗਿਆ, ਇਹਨੂੰ ਮਨਾ ਹੁਣ।
ਕੌਣ ਬਣਾ? ਮੈਨੂੰ ਕਾਹਦੀ ਲੋੜ ਬਣਾਉਣ ਦੀ? ਇਹਨੂੰ ਇਹਨੂੰ ਚਾਹੀਦਾ ਸੋਚਣਾ ਕਿ ਮੇਰੀ ਆ ਕੇ ਕਾਹਤੋਂ ਬਾਂਹ ਫੜੀ ਇਹਨੇ।
ਨਹੀਂ, ਤੇਰੇ ਵਾਸਤੇ ਗਲਤ ਗੱਲ ਆ ਹਰਪ੍ਰੀਤ, ਇਦਾਂ ਨਹੀਂ ਚਾਹੀਦਾ ਤੈਨੂੰ। ਚੱਲ ਗੱਲਾਂ ਸੌ ਹੋ ਜਾਂਦੀਆਂ ਯਾਰ, ਹੁਣ ਉਹਦਾ ਅੱਗੋਂ ਪਿੱਛੋਂ ਉਹ ਤੇਰਾ ਵੀਰ।
ਮੈਂ ਉਹਦੀ ਗਲਤੀ ਬਣਾਉਣਾ ਤੇ ਇਹ ਅੱਗੋਂ ਮੇਰੇ ਨਾਲ ਲੜਨ ਪੈਣ ਡਿਆ।
ਤੇ ਲੜਨਾ ਨਹੀਂ, ਉਹਨੇ ਤੈਨੂੰ ਹੀ ਕਹਿਣਾ, ਉਹਨੇ ਕਿਹਨੂੰ ਕਹਿਣਾ?
ਬਣਾ ਇਹ, ਇਹਨੂੰ ਕਹਿ ਗਲਤੀ ਮੰਨ ਫਿਰ।
ਕਿਉਂ ਮੰਨ?
ਮੰਨੋ ਗਲਤੀ।
ਗਲਤੀ ਮੰਨਦਾ ਓਏ?
ਮੰਨ।
ਉਹ ਜਾ, ਚੱਲ ਜਾ, ਮੈਂ ਤੈਨੂੰ ਕਹਤਾ ਮੈਂ ਇਹ ਨਾ ਵੇ ਤੇਰੇ ਦਾਤ ਦੂਰ ਕੱਢ ਕੇ ਮਾਰਦਾ। ਹਾਂ ਨਹੀਂ ਤੇ ਅੱਗੇ ਜਿੱਬਾ ਤੂੰ ਘਟਿਆ।
ਮੇਰੀ ਗੱਲ ਸੁਣ ਲੈ ਜੇ ਹੁਣ ਤੂੰ ਮੇਰੀ ਗੱਲ ਮੇਰੀ ਗੱਲ ਉਹਦੇ ਨਾਲ ਹੋਊਗੀ ਨਾ, ਤੂੰ ਨਹੀਂ ਵਿੱਚ ਆਉਣਾ।
ਕੀ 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 ਗੱਲ ਸੁਣਨਾ? ਐਵੇਂ ਨਹੀਂ ਆਉਣਾ।
ਦਾ ਵੀ ਨਾ ਹੋਵੇ।
ਤੇ ਜੇ ਆਉਣਾ ਤੇ ਉਧਰੋਂ ਆਈ ਫੇਰ ਮੈਂ ਤੈਨੂੰ ਨਾਲ ਉਹਦੇ ਵੀ ਮਾਰੇ ਨਾ ਤੇਰੇ ਮਰੂ।
ਜੇ ਮੈਂ ਉਧਰੋਂ ਆ ਗਿਆ ਨਾ ਤੇਰੇ ਕੋਲ ਸਾਂਭਿਆ ਤਾਂ ਵੀ ਨਹੀਂ ਜਾਣਾ ਸੀ।
ਚੱਲ ਠੀਕ ਆ।
ਇਹਨੇ ਕਿਤੇ ਦਾ ਵਹਿਮ ਹੋਏ ਕੱਢ ਦੇਣਾ ਅੰਮ੍ਰਿਤ।
ਉਧਰੋਂ ਆਈ ਇਹਨੂੰ।
ਜੋ ਇਦਾਂ ਦੀ ਲੜਾਈ ਤੁਸੀਂ ਛੱਡੋ, ਆਪਾਂ ਮਨਵਾੜ ਲਾਗੇ ਪਹੁੰਚ ਚਲੇ ਆਂ, ਲੰਗਰ ਪਾਣੀ ਛਕਾਂਗੇ ਇੱਥੋਂ ਤੇ ਬਾਕੀ ਪਹੁੰਚਣਾ ਕਦੋਂ ਆਪਾਂ?
ਬਸ ਪਹੁੰਚਣ ਵਾਲੇ ਆ, ਬਾਕੀ ਵੇਖਦੇ ਆ ਬਾਬੇ ਕੀ ਲਿਆਉਂਦੇ ਬਣਾ ਕੇ ਅੱਜ।
ਤੇ ਬਾਕੀ ਹਜ਼ੂਰ ਸਾਹਿਬ ਪਹੁੰਚ ਜਾਣਾ ਆਪਾਂ ਸੱਚਖੰਡ ਸ੍ਰੀ ਆਪਾਂ ਕਿੰਨੇ ਵਜੇ? ਤਿੰਨ ਵਜੇ ਨਾ?
ਢਾਈ ਤਿੰਨ ਵਜੇ ਨਾਲ।
ਢਾਈ ਤਿੰਨ ਵਜੇ ਨਾਲ ਪਹੁੰਚ ਜਾਣਾ। ਬਾਕੀ ਤੁਹਾਨੂੰ ਉੱਥੇ ਆ ਕੇ ਮਿਲਾਂਗੇ। ਵਲੋਗ ਨੂੰ ਸਾਰਾ ਵੇਖ ਕੇ ਸਕਿਪ ਨਾ ਕਰਿਓ, ਵਲੋਗ ਬਹੁਤ ਵਧੀਆ ਹੋਊਗਾ। ਇਹਨਾਂ ਦੀ ਲੜਾਈ ਬਹੁਤ ਵਧੀਆ ਆਈ ਵਿੱਚ ਕਿ ਨਹੀਂ?
ਆਹੋ, ਇੱਕ ਇਹਦੀ ਤੇ ਇੱਕ ਉਹ ਚਵਲ।
ਇੱਕ ਇਹਦੀ।
ਦੰਦੀ ਦੋ ਸੌ ਬਾਈ। ਚਲੋ ਮੈਂ ਚੀਜ਼ਾਂ
ਓਏ ਚੀਜ਼ ਹੈ ਹਾਏ। ਜੀ ਦਾਲ ਫੁਲਕਾ ਮਿਲ ਗਿਆ, ਮਨਵਾਰ ਪਹੁੰਚ ਗਏ ਆ ਤੇ ਹੁਣ ਦਾਲ ਫੁਲਕਾ ਖਾ ਕੇ ਫਿਰ ਚਾਹ ਪਾਣੀ ਪੀਵਾਂਗੇ। ਤੇ ਬਾਕੀ ਬੰਦੇ ਸਾਡੇ ਗਏ ਆ। ਆ ਗਈ ਦਾਲ ਹੋਰ ਆ ਗਈ ਜੇ?
ਇੱਕ ਦਾਲ ਕੋਲੀ ਹੋਰ ਆਈ ਨਹੀਂ। ਗੱਫੇ ਨਹੀਂ ਲਿਆਂਦੇ ਤੁਸੀਂ?
ਉਹ ਦੇ ਬਾਬਾ ਦੇਣੀ ਨੇ ਦਿਆ ਵਾ ਦੇ।
ਫੇਰ ਦੋਰੇ ਚੱਲਣਾ ਨਾ।
ਉਹ ਮੈਂ ਉਹ ਚੇਤਨ ਗਿਆ ਵਾ, ਚੇਤਨ ਲਿਆਉਣ ਲੱਗਾ। ਬਾਕੀ ਤੁਹਾਨੂੰ ਖਾ ਕੇ ਮਿਲਦੇ ਆ ਪ੍ਰਸ਼ਾਦਾ ਪਾਣੀ, ਫਿਰ ਪੀਵਾਂਗੇ ਚਾਹ।
ਕੀ ਕਿਹਾ ਜੀ ਬੇੜੀ ਨੂੰ?
ਆਈ ਸਲੀਪਰ ਚ ਨਾ ਕੋਈ ਆਇਓ, ਆਹ ਹਾਲ ਹੁੰਦਾ ਜੇ। ਇਹ ਚਾਹ ਯਾਰ ਇਹਨੂੰ ਆ ਸਵੇਰੇ ਤੇ ਆਏ ਹੀ ਬੈਠੇ ਹੈਗੀ ਹੋਰ ਚਾਹ ਲੈ। ਔਰ ਉਹ ਠੰਡਾ ਪੀ ਜਾਂਦਾ ਜੀ।
ਕਰੀ ਕਹਿ। ਓਏ ਕਰੀ ਕਹਿ ਚਾਹ ਕਿੰਨੇ ਕਿੰਨੇ ਪੀਣੀ?
ਚਾਹ ਕਿੰਨੇ ਕਿੰਨੇ ਪੀਣੀ ਆ? ਸਵਾਦ ਆ।
ਚਾਹ ਦੇ ਹੋਰ ਇੱਥੇ ਬਹਿ ਕੇ।
ਉਹ ਪੀਣੀ ਚਾਹ?
ਚਾਹ ਪੀਣੀ ਆ।
ਆ ਗਿਆ, ਪੁੱਛ ਲੈ ਕਿੰਨੇ ਕਿੰਨੇ ਪੀਣੀ ਆ।
ਕਿੰਨੇ ਕਿੰਨੇ ਪੀਣੀ ਆ?
ਇੱਕ ਵਾਰੀ ਕਹਿ, ਉਹ ਵੀਡੀਓ ਬਣਦੀ ਤੇਰੀ।
ਚਾ ਚਾਹ ਕਿੰਨੇ ਕਿੰਨੇ ਪੀਣੀ?
ਫੜੀ ਜਾਣ ਰੱਖੀ ਆ।
ਕਹਿ ਦੋ ਇੱਕ ਵਾਰੀ।
ਨਹੀਂ ਆ, ਸਾਡੇ ਮੁੱਲ ਨਹੀਂ ਮੋੜਨ ਡਿਆ।
ਮੁੱਲ ਮੋੜ ਦੇ।
ਇਹ ਕਈ ਵਾਰ ਇੰਨਾ ਕਹਿੰਦੇ ਚਾਹ ਕਿੰਨੇ ਕਿੰਨੇ ਪੀਣੀ?
ਆ ਫੜੋ ਓਏ।
ਆ ਗਈ ਆ।
ਆ ਚੇਤਨ ਦੀ ਫੜ।
ਕਹਿ ਮੜਿਆ ਵੀਡੀਓ ਬਣਦੀ ਤੇਰੀ ਵਲੌਗ।
ਓਏ ਆ ਉਹ ਰੁਕ ਜਾ, ਰੁਕ ਜਾ। ਕਿੰਨੇ ਕਿੰਨੀ ਕਿੰਨੀ ਹੋ ਗਈ ਚਾਹ?
ਨਹੀਂ ਕਹੂੰਗਾ ਤਾਂ ਪੈਸੇ ਲੈ ਲੈ ਫਿਰ।
ਹੋ ਗਈ, ਪੈਸੇ ਦੇ ਦਾਂਗੇ ਯਾਰ।
ਬਸ।
ਨਹੀਂ ਆਪ ਦਵਾਂਗੇ ਹੁਣ।
ਬਸ ਠੀਕ ਆ। ਬੋਲਦੇ ਯਾਰ, ਚਾਹ ਕਿੰਨੇ ਕਿੰਨੇ ਪੀਣੀ?
ਚਾਹ ਪੀਣੀ।
ਆ ਆ ਇਹਨੂੰ ਵੀ- ਉਹ ਯਾਰ ਉਹ ਕਾ- ਕੱਲੂ ਕਿੱਥੋਂ ਬਣਾਤਾ ਇਹ? ਚੰਗਾ ਭਲਾ ਬੰਦਾ ਹਾਂ।
ਕਾਲਾ ਕਹਿ ਤਾ।
ਓਏ ਕਾਲਾ ਨਾ ਕਹਿ ਯਾਰ ਤੂੰ, ਗੱਲ ਮਾੜੀ ਆ।
ਕਿੰਨੇ ਪੈਸੇ?
ਛੇ ਸੱਠ।
ਪਤਾ ਨਹੀਂ ਤਿੰਨੀ ਥਾਈ ਦਾ ਦਾ ਦੀ ਪਾ ਦੇਣਾ ਤਿੰਨੀ ਥਾਈ। ਉਹ ਤੀਹਾਂ ਦੀ ਮੰਨਣੀ ਆ।
ਦੋ ਵਾਰੀ ਚੱਲਦੀ।
ਕਿੰਨੇ ਦੀ ਦੇਣੀ ਆ?
तीस रुपए की एक है।
ਆਹੋ, ਤੇ ਤੈਨੂੰ ਕਹਿੰਦੇ ਤੀਹਾਂ ਦੀ ਇੱਕ ਤਿੰਨੀ ਥਾਈ ਪਾ ਦੇਣਾ। ਉਹ ਨਾ ਅਮਰ ਛਕਿਆ ਅੱਡ ਅੱਡੀ ਖਾਣੀ ਆ।
नहीं, एक जगह नहीं, वैसा नहीं।
ਪਾ ਦੇ ਆ ਯਾਰ ਤੂੰ। ਹੁਣ ਤੀਹਾਂ ਦੀ ਪਾਣੀ ਨਾ, ਤੀਹਾਂ ਦੀ ਪਾ ਕੇ ਦਾਂ ਦਾ ਤਾਂ ਘੁੱਗੂ ਜਿਹਾ ਬਣਾ ਦੇ ਇਹਨਾਂ ਨੂੰ।
दस का नहीं आता।
ਉਹ ਮੈਂ ਤੂੰ ਤੀਹਾਂ ਦੀ ਪਾ।
अरे तुमको ये नहीं बोला है, बोलते हैं एक दार डाल के तीन जगह अलग अलग कर दो।
एक जगह डाल के
इनको तीन जगह दे दो अलग अलग।
तीस की बना दो ना।
तीस की बना दो।
ਮੁੜ ਕੇ ਤੀਹਾਂ ਨੂੰ ਦਸਾਂ ਡਿਵਾਈਡ ਕਰ ਦੇ।
अलग अलग खानी है बीच में।
तीन जगह नहीं आता, दो
ਉਹ ਨਹੀਂ ਯਾਰ, ਤੀਹਾਂ ਦੀ ਬਣਾ ਕੇ ਦੇ ਇੱਕ।
ਤੀਹਾਂ ਦੀ ਇੱਕ ਬਣਾ ਦੇਣਾ ਤੇ ਤਿੰਨ ਪੇਪਰ ਦੇ ਦੇ। ਇਦਾਂ ਹੀ ਕਹਿਣੇ ਤੈਨੂੰ।
और ਅੰਗਰੇਜ਼ੀ ਥੋੜਾ ਬੋਲਦੇ ਪਏ।
ਉਂਗਲ ਨਾ ਤੁਹਾਨੂੰ ਆਉਂਦੀ।
ਇਹਨਾਂ ਨੂੰ ਆਉਂਦੀ ਨਹੀਂ ਭਾਜੀ, ਸਾਨੂੰ ਨਹੀਂ ਆਉਂਦੀ।
ਤੂੰ ਨਹੀਂ ਖਾਣੀ, ਤੂੰ ਚਲ ਗਿਆ
ਤੂੰ ਚੱਲ ਗਿਆ ਬਾਹਰ ਹੋ ਗਿਆ ਤੂੰ ਗੱਲ।
ਮੇਰਾ ਕੰਮ ਦਾ ਫੋਨ ਹੀ ਯਾਰ।
ਕੋਈ ਗੱਲ ਨਹੀਂ, ਹੁਣ ਵੀ ਹੁਣ ਵੀ ਕੰਮ ਸੁਣ ਤੂੰ ਜਾ ਦਫ।
ਉਹ ਤੂੰ ਪਰੇ ਹੋ, ਮਹਾ ਡੀਲ ਹੋਈ ਆ।
ਇੱਕ ਦੋ ਤੇ
ਉਹ ਪਿੱਛੇ ਵੇਖੋ।
ਮਹਾ ਦੇ ਭਾਊ ਮੰਨਿਆ।
ਦੋ ਤੇ ਤਿੰਨ।
ਮੈਂ ਤੈਨੂੰ ਕਹਤਾ ਸੀ ਹਰਪ੍ਰੀਤ, ਤਿੱਖੇ ਮੂੰਹ ਨਾ ਮੈਨੂੰ ਤੇਰੇ ਤੇ ਬੜਾ ਵਾਟੀ।
ਆ ਤੀਹਾਂ ਦੀ ਬਣੀ ਹੁਣ ਕਿ ਦਹਾਂ ਦੀ ਹੈ?
ਦਹਾਂ ਦੀ।
ਆ ਤੀਹ ਦਾ ਹੋ ਗਿਆ ਨਾ।
ਉਹ ਕਹਿੰਦਾ ਘੁੱਗੂ ਆਪੇ ਬਣਾ ਲਓ।
ਫੜ, ਕੁ- ਇੱਕ ਘੁੱਗੂ ਹੋਰ ਦੇ, ਇੱਕ ਘੁੱਗੂ ਹੋਰ ਦੇ।
ਆਈ YouTube।
ਆ ਫੜ।
ਐਚ ਪਾ ਦੇ।
ਆ ਲੈ। ਇੱਕ ਹੁਣ ਹੋਰ ਬਣਾ ਦੇ।
ਜਿਹੜੀ ਤਤਕਾਲ ਹੀ ਕਰਾਈ ਸਹੀ ਰਹੇਗਾ।
ਖਲੋ ਜਾ ਪਹਿਲਾਂ ਹੁਣ ਮਾਮਾ ਦਾ
ਤਤਕਾਲ ਹੁਣ ਬਾਅਦ ਚਲੋ, ਪਹਿਲਾਂ ਘੁੱਗੂ ਬਣਾ ਲਈ।
ਬਣਾ ਤੇ।
ਟੀਟੀ ਨਾਲ ਕਿਉਂ ਸੈਟਿੰਗ ਕਰੀ ਜਾਣਾ ਪਵੇ ਇੱਧਰ ਹੋਣਾ ਹੈ ਦਾਲ।
ਪਰੇ ਰਹਿਣਾ, ਐਨ ਪਛਾਣ ਹੋ।
ਯਾਰ ਟੁੱਟੇ ਦੰਦਾਂ ਨਾਲ।
ਮਾਮਾ ਤੂੰ ਨਾ ਬਣਾ ਕੇ ਨਹੀਂ ਦੇਣੀ ਆਵੇ ਬਾਂਡੀ। ਫੜ ਯਾਰ, ਫੜ, ਆਉਣ ਲੱਗੀ ਆਵੇ।
ਚੰਮੀ ਥੋੜੀ ਅੱਧੀ।
ਭਾਂ ਤੇ ਪਹੁੰਚ ਗਏ, ਹੁਣ ਤੁਸੀਂ ਕਰਨਾ ਹੀ ਹੈ। ਲੈ ਕਿਦਾਂ ਦੇ ਆ ਉਹ, ਪਤਾ ਨਹੀਂ ਕੀ ਕਰਾ ਕੇ ਬਹਿ ਗਏ।
ਚਾਹ ਫੜ ਕੇ ਲੈ ਆਈ।
ਮਾਮਾ ਦਸ ਕਿਲੋਮੀਟਰ ਤੇ ਰਹਿ ਗਿਆ ਵਾ।
ਬੜੀ ਸਵਾਦ ਜੇ ਲੈ ਆਓ ਜਿੰਨੇ ਜਿੰਨੇ ਪੀਣੀ ਆ, ਸਾਹਮਣੇ ਹੀ ਦੁਕਾਨ ਆ।
ਕਿਦਾਂ ਦੀ ਆ?
ਚਾਹ ਓਕੇ ਪੂਰੀ।
ਆ ਗਈ ਆ ਪਕੌੜੇ, ਪਤਾ ਨਹੀਂ ਕੀ ਹੈ। ਕੜੀ ਹੈਗੀ ਨਾਲ, ਕੜੀ ਹੈਗੀ ਉਹ।
ਹਾਂ।
ਕੜੀ ਦੇ ਨਾਲ ਲਾਉਣੀ।
I don't like this.
ਚੱਲੀ ਕਿਤੇ ਛਾੜੇ।
ਉਹਨੂੰ ਵੀਹ ਰੁਪਏ ਦੇਣੀ।
ਉਹ ਆਹੋ ਲੈਣੇ ਉਹ ਚਾਹ
ਉਹ ਪੈਸੇ।
ਟਿਕਟਾਂ ਦੇ ਕਾਟ ਨਾ ਕਰ, ਮੈਂ ਨਹੀਂ ਦਿੱਤੇ ਪੈਸੇ।
भगवान के ऊपर।
ਉਹ ਪੰਜ ਹਜ਼ਾਰ ਰੁਪਿਆ ਲੈਂਦਾ ਵਾ ਇਹ ਤੇਰੇ, ਇਹਨੇ ਅੱਗਾ ਪਿੱਛਾ ਦੱਸ ਦੇਣਾ ਇਹਨੇ ਤੇਰਾ। ਪੰਜ ਹਜ਼ਾਰ ਲੈਂਦਾ ਵਾ ਇਹ।
दस हजार लेंगे, तेरे पैसे तेरे पास लेके जा।
ਇਹਨੇ ਤਾਂ ਹੀ ਤਾਂ
ਸੌਖਾ ਹੁਣ।
ਗੱਲ ਚੁੱਕੀ ਪਵਾਇਆ ਇਹਨੇ ਵਾ।
ਫਾਈਨਲੀ ਪਹੁੰਚ ਚੁੱਕੇ ਆ ਆਪਾਂ ਸੱਚਖੰਡ ਸ਼੍ਰੀ ਹਜ਼ੂਰ ਸਾਹਿਬ ਤੇ ਸਮਾਨ ਸਮੂਨ ਲੈ ਲਿਆ ਆਪਾਂ।
ਵੇਖੋ ਜੈਂਟੀ।
ਬਸ ਜੈਂਟੀ ਨੂੰ ਵੀ ਅੱਗ ਲੱਗੀ ਲੱਗੀ ਆ। ਸਮਾਨ ਸਮੂਨ ਲੈ ਲਿਆ ਆਪਾਂ। ਸਮਾਨ ਨਾ ਛੱਡ ਦਿਓ ਕੋਈ ਓਏ।
ਨਹੀਂ ਨਹੀਂ ਵੀਰ।
ਉਹ ਅੱਖੜ ਗੁੱਡੇ।
ਕੰਪਲੀਟ ਹੈ।
ਸਮਾਨ ਸਮੂਨ ਨਾ ਛੱਡ ਦਿਓ।
ਉਹ ਪੰਜ ਪੂਰੇ ਕਰ ਦੋ। ਆਈ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਾਬੇ।
ਜੀ ਬੱਸ 'ਚ ਬਹਿ ਚੱਲੇ ਹੁਣ। ਬੱਸ ਚ ਸਿੱਧੀ ਹਜ਼ੂਰ ਸਾਹਿਬ ਜਾਊ ਉੱਥੇ?
ਹਾਂਜੀ ਹਾਂਜੀ।
ਸੱਚਖੰਡ।
ਸਿੱਧੀ ਲੰਗਰ ਸਾਹਿਬ ਜਾਣੀ ਜੀ।
ਲੰਗਰ ਹਾਲ ਗੁਰਦੁਆਰੇ ਲਾਗੇ। ਹਾਂਜੀ ਹਾਂਜੀ, ਚਲੋ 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 ਚਲੋ। ਲਓ ਜੀ, ਆਪਾਂ ਪਹੁੰਚ ਗਏ ਆ ਤੇ ਬੱਸ 'ਚ ਬਹਿ ਗਏ ਆ, ਸਿੱਧੀ ਲੰਗਰ ਹਾਲ ਗੁਰਦੁਆਰਾ ਸਾਹਿਬ ਜਾਏਗੀ ਤੇ ਬੱਸਾਂ ਤੁਹਾਨੂੰ ਇੱਥੇ ਮਿਲ ਜਾਂਦੀਆਂ ਵੈਸੇ ਵੀ ਸਟੇਸ਼ਨ ਤੋਂ ਬਾਹਰ ਨਿਕਲ ਕੇ। ਤੇ ਬਾਕੀ ਬੱਸਾਂ 'ਚ ਬਹਿ ਗਏ ਬੰਦੇ ਸਾਡੇ ਤੇ ਬਾਕੀ ਹੁਣ ਜਾ ਕੇ ਤੁਹਾਨੂੰ ਮਿਲਦੇ ਆ। ਵਲੌਗ ਨੂੰ ਸਾਰਾ ਵੇਖਿਓ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।